ਮੇਰਾ ਨਾਮ ਪਾਲ ਹੈ। ਮੈਂ ਬਹੁਤ ਸੋਹਣੀ ਸੀ, ਇਸ ਲਈ ਘੱਟ ਉਮਰ ਵਿੱਚ ਹੀ ਮੇਰੇ ਲਈ ਰਿਸ਼ਤੇ ਆਉਣੇ ਸ਼ੁਰੂ ਹੋ ਗਏ ਸੀ। ਮੇਰੇ ਪਾਪਾ ਨੇ ਮੇਰਾ ਵਿਆਹ ਆਪਣੇ ਦੋਸਤ ਦੇ ਬੇਟੇ ਨਾਲ ਕਰਵਾ ਦਿੱਤਾ, ਜਿਸ ਦਾ ਨਾਮ ਰਾਜੂ ਸੀ। ਉਹ ਮੈਨੂੰ ਬਹੁਤ ਪਿਆਰ ਕਰਦਾ ਸੀ। ਮੈਨੂੰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਸੀ। ਅਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ, ਪਰ ਉਹਨਾਂ ਦੀ ਅਚਾਨਕ ਮੌਤ ਨੇ ਹੀ ਮੇਰੀ ਸਾਰੀ ਦੁਨੀਆ ਪਲਟ ਕੇ ਰੱਖ ਦਿੱਤੀ ਸੀ। ਮੇਰੇ ਸਹੁਰੇ ਵਾਲਿਆਂ ਨੇ ਮੇਰਾ ਜੀਣਾ ਦੁੱਭਰ ਕਰ ਦਿੱਤਾ ਸੀ। ਉਹਨਾਂ ਦੀਆਂ ਅੱਖਾਂ ਵਿੱਚ ਮੈਂ ਰੜਕਣ ਲੱਗੀ ਸੀ, ਕਿਉਂਕਿ ਮੇਰੇ ਇੱਕ ਬੇਟਾ ਵੀ ਸੀ। ਮੇਰਾ ਦਿਓਰ ਅਤੇ ਮੇਰਾ ਜੇਠ ਇਹ ਗੱਲ ਚੰਗੀ ਤਰ੍ਹਾਂ ਜਾਣਦੇ ਸੀ ਕਿ ਜੇਕਰ ਮੈਂ ਹੁਣੇ ਘਰ ਛੱਡ ਕੇ ਨਾ ਗਈ ਤਾਂ ਮੇਰਾ ਬੇਟਾ ਉਹਨਾਂ ਦੀ ਜਾਇਦਾਦ ਵਿੱਚੋਂ ਆਪਣਾ ਹਿੱਸਾ ਮੰਗੇਗਾ ਅਤੇ ਉਹਨਾਂ ਦੇ ਬਰਾਬਰ ਖੜ੍ਹਾ ਹੋ ਜਾਵੇਗਾ। ਮੈਂ ਜਿਵੇਂ ਕਿਵੇਂ ਇੱਕ ਮਹੀਨਾ ਆਪਣੇ ਸਹੁਰੇ ਘਰ ਬਹੁਤ ਮੁਸ਼ਕਲ ਨਾਲ ਕੱਢਿਆ ਸੀ। ਇੱਕ ਮਹੀਨਾ ਹੁੰਦੇ ਹੀ ਮੇਰੇ ਜੇਠ ਨੇ ਇਹ ਫੈਸਲਾ ਸੁਣਾ ਦਿੱਤਾ ਕਿ ਹੁਣ ਮੈਨੂੰ ਇਹ ਘਰ ਛੱਡ ਕੇ ਜਾਣਾ ਪਵੇਗਾ, ਕਿਉਂਕਿ ਇੱਕ ਜਵਾਨ ਔਰਤ ਦਾ ਆਪਣੇ ਪਤੀ ਤੋਂ ਬਿਨਾਂ ਇਸ ਘਰ ਵਿੱਚ ਰਹਿਣਾ ਠੀਕ ਨਹੀਂ ਹੈ। ਪਰ ਮੈਂ ਚੰਗੀ ਤਰ੍ਹਾਂ ਜਾਣਦੀ ਸੀ ਕਿ ਉਹ ਇਹ ਗੱਲ ਕਿਉਂ ਕਹਿ ਰਹੇ ਸਨ, ਪਰ ਮੇਰੇ ਕੋਲ ਇਸ ਘਰ ਤੋਂ ਇਲਾਵਾ ਕੋਈ ਟਿਕਾਣਾ ਵੀ ਨਹੀਂ ਸੀ। ਮੇਰੇ ਬੁੱਢੇ ਪਿਤਾ ਦੀ ਮੌਤ ਹੋ ਗਈ ਸੀ ਅਤੇ ਮੇਰਾ ਭਰਾ ਵਿਆਹਿਆ ਹੋਇਆ ਸੀ। ਮੈਂ ਜਾਣਦੀ ਸੀ ਕਿ ਮੇਰੀ ਭਾਬੀ 4 ਦਿਨਾਂ ਤੋਂ ਵੱਧ ਮੈਨੂੰ ਬਰਦਾਸ਼ਤ ਨਹੀਂ ਕਰ ਸਕਦੀ। ਮੈਂ ਆਪਣੇ ਜੇਠ ਦੇ ਪੈਰਾਂ ਵਿੱਚ ਡਿੱਗ ਪਈ ਅਤੇ ਬੇਨਤੀ ਕੀਤੀ ਕਿ ਮੈਨੂੰ ਇਸ ਘਰ ਵਿੱਚੋਂ ਨਾ ਕੱਢੋ, ਬੇਸ਼ੱਕ ਮੈਨੂੰ ਮੇਰੇ ਪਤੀ ਦੀ ਜਾਇਦਾਦ ਵਿੱਚੋਂ ਕੋਈ ਹਿੱਸਾ ਨਾ ਦਿਓ। ਪਰ ਮੇਰੇ ਸਹੁਰੇ ਘਰ ਵਾਲਿਆਂ ਨੂੰ ਮੇਰੇ ਤੇ ਜ਼ਰਾ ਵੀ ਤਰਸ ਨਾ ਆਇਆ। ਉਹਨਾਂ ਨੇ ਮੈਨੂੰ ਘਰੋਂ ਕੱਢ ਦਿੱਤਾ। ਮੈਂ ਆਪਣੇ ਬੇਟੇ ਨੂੰ ਲੈ ਕੇ ਆਪਣੇ ਪੇਕੇ ਘਰ ਪਹੁੰਚ ਗਈ। ਮੇਰੇ ਭਰਾ ਨੇ ਮੈਨੂੰ ਦੇਖ ਕੇ ਆਪਣੇ ਗਲ ਨਾਲ ਲਾ ਲਿਆ। 2-4 ਦਿਨ ਤਾਂ ਉਹਨਾਂ ਨੇ ਸਾਡਾ ਬਹੁਤ ਖਿਆਲ ਰੱਖਿਆ, ਪਰ ਜਿਵੇਂ ਹੀ ਭਾਬੀ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਮੈਂ ਅਤੇ ਮੇਰਾ ਬੇਟਾ ਜ਼ਿੰਦਗੀ ਭਰ ਲਈ ਆਪਣੇ ਭਰਾ ਦੀ ਜ਼ਿੰਮੇਵਾਰੀ ਬਣਨ ਵਾਲੇ ਹਾਂ, ਤਾਂ ਉਹਨਾਂ ਦਾ ਰਵੱਈਆ ਮੇਰੇ ਪ੍ਰਤੀ ਬਦਲਣ ਲੱਗਿਆ। ਮੈਂ ਘਰ ਦੀ ਧੀ ਤੋਂ ਕਦੋਂ ਘਰ ਦੀ ਨੌਕਰਾਣੀ ਬਣ ਗਈ, ਮੈਨੂੰ ਪਤਾ ਹੀ ਨਹੀਂ ਚੱਲਿਆ। ਭਰਾ ਸਾਰਾ ਦਿਨ ਨੌਕਰੀ ਤੇ ਹੁੰਦਾ ਅਤੇ ਭਾਬੀ ਘਰ ਦਾ ਸਾਰਾ ਕੰਮ ਮੇਰੇ ਤੇ ਛੱਡ ਕੇ ਆਰਾਮ ਕਰਦੀ ਰਹਿੰਦੀ। ਮੈਨੂੰ ਘਰ ਦੇ ਕੰਮਾਂ ਤੋਂ ਕੋਈ ਤਕਲੀਫ ਨਹੀਂ ਸੀ, ਪਰ ਮੇਰੀ ਭਾਬੀ ਜਦੋਂ ਮੇਰੇ ਤੇ ਅਹਿਸਾਨ ਜਤਾਉਂਦੀ ਅਤੇ ਮੈਨੂੰ ਤਾਨੇ ਮਾਰਦੀ ਤਾਂ ਮੈਨੂੰ ਰੋਣ ਆਉਣ ਲੱਗਦਾ। ਮੇਰੇ ਭਰਾ ਦੀ ਧੀ ਤੇ ਮੇਰਾ ਪੁੱਤਰ ਇੱਕ ਹੀ ਉਮਰ ਦੇ ਸਨ। ਭਾਬੀ ਨੇ ਆਪਣੀ ਬੇਟੀ ਦਾ ਐਡਮਿਸ਼ਨ ਤਾਂ ਚੰਗੇ ਸਕੂਲ ਵਿੱਚ ਕਰਵਾ ਦਿੱਤਾ, ਪਰ ਮੇਰੇ ਬੇਟੇ ਨੂੰ ਘਰ ਦੇ ਕੰਮਾਂ ਲਈ ਰੱਖ ਲਿਆ, ਜਦੋਂ ਕਿ ਮੈਂ ਤਾਂ ਉਹਨਾਂ ਦੀ ਦਿਨ ਰਾਤ ਸੇਵਾ ਕਰਦੀ ਸੀ, ਪਰ ਉਹ ਮੇਰੇ ਬੇਟੇ ਨੂੰ ਨਹੀਂ ਪੜ੍ਹਾਉਣਾ ਚਾਹੁੰਦੇ ਸਨ। ਮੈਂ ਇਸ ਬਾਰੇ ਵਿੱਚ ਆਪਣੇ ਭਰਾ ਨਾਲ ਗੱਲ ਕੀਤੀ ਤਾਂ ਭਰਾ ਨੇ ਮੇਰੇ ਬੇਟੇ ਨੂੰ ਵੀ ਸਕੂਲ ਵਿੱਚ ਐਡਮਿਸ਼ਨ ਕਰਵਾ ਦਿੱਤਾ। ਪਰ ਇਹ ਗੱਲ ਮੇਰੀ ਭਾਬੀ ਤੋਂ ਬਰਦਾਸ਼ਤ ਨਾ ਹੋਈ ਅਤੇ ਘਰ ਵਿੱਚ ਹਰ ਰੋਜ਼ ਝਗੜੇ ਹੋਣ ਲੱਗੇ। ਮੈਂ ਮੇਰੇ ਭਰਾ ਨੂੰ ਕਹਿ ਦਿੱਤਾ ਕਿ ਤੁਸੀਂ ਕਿਸੇ ਵੱਡੀ ਉਮਰ ਦੇ ਬੰਦੇ ਨਾਲ ਮੇਰਾ ਵਿਆਹ ਕਰਵਾ ਦਿਓ ਜੋ ਮੇਰਾ ਤੇ ਮੇਰੇ ਬੇਟੇ ਦਾ ਖਰਚਾ ਚੁੱਕ ਸਕੇ। ਮੇਰਾ ਭਰਾ ਵੀ ਮਜਬੂਰ ਸੀ, ਉਹ ਸਾਰੀ ਜ਼ਿੰਦਗੀ ਮੇਰਾ ਖਰਚਾ ਨਹੀਂ ਚੱਕ ਸਕਦਾ ਸੀ। ਉਸ ਨੇ ਰਿਸ਼ਤੇ ਕਰਵਾਉਣ ਵਾਲੀ ਆਂਟੀ ਨੂੰ ਮੇਰੇ ਰਿਸ਼ਤੇ ਬਾਰੇ ਕਹਿ ਦਿੱਤਾ ਸੀ। ਉਹਨਾਂ ਨੇ ਮੇਰੇ ਲਈ ਰਿਸ਼ਤਾ ਲੱਭ ਲਿਆ ਸੀ, ਜਦੋਂ ਕਿ ਬੰਦੇ ਦੀ ਉਮਰ 60 ਸਾਲ ਦੀ ਸੀ, ਪਰ ਉਹ ਇੱਕ ਬਹੁਤ ਹੀ ਵੱਡਾ ਬਿਜ਼ਨਸਮੈਨ ਸੀ। ਪਰ ਮੇਰਾ ਬੇਟਾ ਇਸ ਰਿਸ਼ਤੇ ਲਈ ਰਾਜ਼ੀ ਨਹੀਂ ਸੀ। ਉਹ ਬਹੁਤ ਉਦਾਸ ਸੀ। ਉਹ ਕਹਿੰਦਾ ਸੀ ਕਿ ਮਾਂ, ਜੇ ਤੁਸੀਂ ਦੂਜਾ ਵਿਆਹ ਕਰਵਾਇਆ ਤਾਂ ਮੈਂ ਇਹ ਘਰ ਛੱਡ ਕੇ ਚਲਾ ਜਾਵਾਂਗਾ। ਮੈਂ ਮੇਰੇ ਬੇਟੇ ਦੇ ਕਹਿਣ ਤੇ ਉਹ ਰਿਸ਼ਤਾ ਵੀ ਠੁਕਰਾ ਦਿੱਤਾ ਸੀ ਅਤੇ ਆਪਣੇ ਭਰਾ ਦਾ ਘਰ ਵੀ ਛੱਡ ਦਿੱਤਾ ਸੀ। ਮੈਂ ਇੱਕ ਛੋਟੇ ਜਿਹੇ ਕਿਰਾਏ ਦੇ ਘਰ ਵਿੱਚ ਆਪਣੇ ਬੇਟੇ ਰੌਣਕ ਨਾਲ ਜ਼ਿੰਦਗੀ ਗੁਜ਼ਾਰਨੀ ਸ਼ੁਰੂ ਕਰ ਦਿੱਤੀ। ਮੈਂ ਆਪਣੀ ਜ਼ਿੰਦਗੀ ਵਿੱਚ ਉਹ ਸਮਾਂ ਵੀ ਦੇਖਿਆ ਸੀ ਕਿ ਮੈਂ ਇੱਕ ਸਮੇਂ ਦੀ ਰੋਟੀ ਖਾਧੀ ਅਤੇ ਇੱਕ ਸਮਾਂ ਭੁੱਖੇ ਹੀ ਗੁਜ਼ਾਰ ਦਿੰਦੀ। ਕਦੇ-ਕਦੇ ਇਹ ਸੋਚ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗਦੇ ਕਿ ਜਦੋਂ ਤੱਕ ਮੇਰੇ ਪਤੀ ਦਾ ਸਹਾਰਾ ਮੇਰੇ ਉੱਤੇ ਸੀ ਤਾਂ ਮੇਰੀ ਜ਼ਿੰਦਗੀ ਕਿੰਨੀ ਖੂਬਸੂਰਤ ਸੀ। ਮੇਰੇ ਪਤੀ ਦੇ ਜਾਂਦੇ ਹੀ ਮੈਨੂੰ ਦੁਨੀਆ ਦੇ ਅਸਲੀ ਰੰਗ ਦਿਖਾਈ ਦੇਣ ਲੱਗੇ ਸੀ। ਔਰਤ ਦੀ ਸੱਚੀ ਜ਼ਿੰਦਗੀ ਦੀ ਸੱਚੀ ਖੁਸ਼ੀ ਮਰਦ ਨਾਲ ਹੀ ਹੁੰਦੀ ਹੈ ਅਤੇ ਇਸ ਗੱਲ ਦਾ ਅਹਿਸਾਸ ਮੈਨੂੰ ਮੇਰੇ ਪਤੀ ਰਾਜੂ ਦੇ ਜਾਣ ਨਾਲ ਹੋਇਆ ਅਤੇ ਇਸ ਗੱਲ ਦਾ ਅਹਿਸਾਸ ਮੈਨੂੰ ਮੇਰੇ ਪਤੀ ਰਾਜੂ ਦੇ ਜਾਣ ਨਾਲ ਮਹਿਸੂਸ ਹੋਇਆ ਸੀ। ਕਦੇ-ਕਦੇ ਮੇਰਾ ਭਰਾ ਮੈਨੂੰ ਮਿਲਣ ਲਈ ਆ ਜਾਂਦਾ ਸੀ। ਉਹ ਨਹੀਂ ਚਾਹੁੰਦਾ ਸੀ ਕਿ ਮੈਂ ਦਰ-ਦਰ ਦੀਆਂ ਠੋਕਰਾਂ ਖਾਵਾਂ, ਪਰ ਮੈਨੂੰ ਵੀ ਇਹ ਗੱਲ ਮਨਜ਼ੂਰ ਨਹੀਂ ਸੀ ਕਿ ਮੇਰੇ ਕਾਰਨ ਉਸ ਦਾ ਹੱਸਦਾ ਵੱਸਦਾ ਘਰ ਬਰਬਾਦ ਹੋ ਜਾਵੇ। ਜਦੋਂ ਮੈਂ ਬਾਹਰਲੀ ਦੁਨੀਆ ਵਿੱਚ ਪੈਰ ਰੱਖਿਆ ਤਾਂ ਮੈਨੂੰ ਦੁਨੀਆ ਦੇ ਸਾਰੇ ਰੰਗ ਨਜ਼ਰ ਆ ਗਏ ਸਨ। ਮੈਂ ਫੈਸਲਾ ਕਰ ਲਿਆ ਸੀ ਕਿ ਮੈਨੂੰ ਇਸ ਨੌਕਰੀ ਦੇ ਨਾਲ-ਨਾਲ ਕੋਈ ਹੋਰ ਛੋਟਾ ਕੰਮ ਵੀ ਕਰ ਲੈਣਾ ਚਾਹੀਦਾ ਹੈ, ਜਿਹਦੇ ਨਾਲ ਮੈਂ ਆਪਣੀ ਜ਼ਿੰਦਗੀ ਨੂੰ ਅੱਗੇ ਵਧਾ ਸਕਾਂ। ਹੁਣ ਰੌਣਕ ਵੱਡਾ ਹੋ ਰਿਹਾ ਸੀ ਅਤੇ ਉਸ ਦੀਆਂ ਜ਼ਰੂਰਤਾਂ ਵੀ ਵੱਧਦੀਆਂ ਜਾ ਰਹੀਆਂ ਸਨ। ਮੈਂ ਮੇਰੀ ਤਨਖਾਹ ਦਾ ਕੁਝ ਹਿੱਸਾ ਅਤੇ ਭਰਾ ਦੇ ਦਿੱਤੇ ਹੋਏ ਪੈਸਿਆਂ ਨੂੰ ਜਮ੍ਹਾਂ ਕਰਕੇ ਇੱਕ ਛੋਟੀ ਜਿਹੀ ਦੁਕਾਨ ਖੋਲ੍ਹ ਲਈ ਸੀ। ਉੱਥੇ ਮੈਂ ਔਰਤਾਂ ਦੇ ਕੱਪੜੇ ਅਤੇ ਦੂਜਾ ਸਮਾਨ ਵੀ ਵੇਚਣ ਲੱਗੀ ਸੀ। ਪਰ ਰਾਜੂ ਦੇ ਜਾਣ ਤੋਂ ਬਾਅਦ ਮੈਂ ਬਹੁਤ ਔਖਾ ਸਮਾਂ ਕੱਢਿਆ ਸੀ। ਹੁਣ ਮੇਰੀ ਮਿਹਨਤ ਰੰਗ ਲਿਆਉਣ ਲੱਗੀ ਸੀ। ਮੈਂ ਦੁਕਾਨ ਵੀ ਚਲਾਉਂਦੀ ਸੀ ਅਤੇ ਰੌਣਕ ਦੀ ਪੜ੍ਹਾਈ ਵੱਲ ਵੀ ਧਿਆਨ ਦਿੰਦੀ ਸੀ। ਕੁਝ ਸਮੇਂ ਬਾਅਦ ਮੇਰੀ ਦੁਕਾਨ ਇੱਕ ਵੱਡੇ ਸਟੋਰ ਦੇ ਵਿੱਚ ਬਦਲ ਗਈ। ਸਮੇਂ ਦੇ ਅਨੁਸਾਰ ਮੈਂ ਦੁਕਾਨ ਵਿੱਚ ਵੱਡੀਆਂ ਚੀਜ਼ਾਂ ਵੀ ਰੱਖਣ ਲੱਗੀ ਸੀ। ਮੈਂ ਆਪਣੀ ਦੁਕਾਨ ਤੇ ਕੁਝ ਬੇਸਹਾਰਾ ਵਿਧਵਾ ਔਰਤਾਂ ਅਤੇ ਕੁਝ ਕੁੜੀਆਂ ਨੂੰ ਵੀ ਕੰਮ ਦੇ ਲਈ ਰੱਖ ਲਿਆ ਸੀ। ਮੈਂ ਆਪਣੇ ਕੰਮ ਤੋਂ ਬਹੁਤ ਖੁਸ਼ ਸੀ। ਫਿਰ ਇੱਕ ਦਿਨ ਮੇਰੀ ਦੁਕਾਨ ਤੇ ਮੇਰੇ ਦਿਓਰ ਪ੍ਰੀਤ ਆਇਆ। ਮੈਂ 8 ਸਾਲ ਤੋਂ ਬਾਅਦ ਉਸ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਦੇਖ ਕੇ ਮੇਰੇ ਜ਼ਖਮ ਤਾਜ਼ਾ ਹੋ ਗਏ ਸੀ। ਪ੍ਰੀਤ ਨੂੰ ਪਹਿਲਾਂ ਤਾਂ ਇਸ ਗੱਲ ਤੇ ਯਕੀਨ ਨਹੀਂ ਆਇਆ ਸੀ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਕਿੰਨੀ ਅੱਗੇ ਵੱਧ ਚੁੱਕੀ ਹਾਂ ਅਤੇ ਇੱਕ ਚਮਕਦੇ ਹੋਏ ਕਾਰੋਬਾਰ ਦੀ ਮਾਲਕਣ ਬਣ ਗਈ ਹਾਂ। ਪਰ ਜਦੋਂ ਉਸ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਤਾਂ ਉਹ ਸ਼ਰਮਿੰਦਾ ਹੋ ਗਿਆ ਅਤੇ ਹੱਥ ਜੋੜ ਕੇ ਮਾਫ਼ੀ ਮੰਗਣ ਲੱਗ ਗਿਆ ਅਤੇ ਕਹਿਣ ਲੱਗਿਆ ਕਿ ਮੈਂ ਵੱਡੇ ਭਰਾ ਦੇ ਫੈਸਲੇ ਅੱਗੇ ਨਹੀਂ ਬੋਲ ਸਕਦਾ ਸੀ। ਉਸ ਨੂੰ ਮੇਰੇ ਦੁੱਖ ਦਾ ਅਹਿਸਾਸ ਸੀ। ਮੈਂ ਪ੍ਰੀਤ ਨੂੰ ਇਹ ਸੋਚ ਕੇ ਮਾਫ਼ ਕਰ ਦਿੱਤਾ ਕਿ ਉਹ ਮੇਰੇ ਪਤੀ ਦਾ ਛੋਟਾ ਭਰਾ ਸੀ ਅਤੇ ਰਾਜੂ ਆਪਣੇ ਛੋਟੇ ਭਰਾ ਨੂੰ ਬਹੁਤ ਪਿਆਰ ਕਰਦਾ ਸੀ। ਪ੍ਰੀਤ ਸਾਡੇ ਘਰ ਆਉਣ ਜਾਣ ਲੱਗਿਆ ਸੀ। ਪ੍ਰੀਤ ਮੇਰੇ ਬੇਟੇ ਰੌਣਕ ਨੂੰ ਬਹੁਤ ਪਿਆਰ ਕਰਨ ਲੱਗਿਆ ਸੀ। ਪ੍ਰੀਤ ਦਾ ਬੇਟਾ ਵੀ ਮੇਰੇ ਬੇਟੇ ਦੀ ਉਮਰ ਦਾ ਹੀ ਸੀ। ਉਹਨਾਂ ਦੋਹਾਂ ਵਿੱਚ ਬਹੁਤ ਗੂੜ੍ਹੀ ਦੋਸਤੀ ਹੋ ਗਈ ਸੀ। ਮੈਨੂੰ ਵੀ ਇਸ ਗੱਲ ਦੀ ਖੁਸ਼ੀ ਸੀ ਕਿ ਮੇਰੇ ਬੇਟੇ ਨੂੰ ਆਪਣੇ ਚਾਚੇ ਦਾ ਪਿਆਰ ਮਿਲ ਗਿਆ ਸੀ। ਉਹ ਬੇਸਹਾਰਾ ਸਾਰੀ ਉਮਰ ਰਿਸ਼ਤਿਆਂ ਦੇ ਲਈ ਤਰਸ ਰਿਹਾ ਸੀ। ਹੁਣ ਰੌਣਕ ਜਵਾਨ ਹੋ ਗਿਆ ਸੀ। ਜਦੋਂ ਮੈਂ ਦੁਕਾਨ ਤੋਂ ਘਰ ਵਾਪਸ ਆਉਂਦੀ ਤਾਂ ਉਹ ਮੈਨੂੰ ਬਹੁਤ ਖੋਇਆ ਖੋਇਆ ਨਜ਼ਰ ਆਉਂਦਾ ਸੀ। ਉਹ ਜਦੋਂ ਰਾਤ ਨੂੰ ਘਰ ਤੋਂ ਬਾਹਰ ਨਿਕਲਦਾ ਤਾਂ ਉਹ ਬਹੁਤ ਲੇਟ ਆਉਂਦਾ ਸੀ। ਮੈਂ ਕੰਮ ਲਈ ਇੱਕ ਨੌਕਰਾਣੀ ਰੱਖ ਲਈ ਸੀ। ਉਹ ਮੈਨੂੰ ਹਰ ਰੋਜ਼ ਕਹਿੰਦੀ ਕਿ ਦੀਦੀ, ਰੌਣਕ ਨੂੰ ਕੀ ਹੋ ਗਿਆ ਹੈ? ਉਹ ਸਾਰਾ ਸਮਾਂ ਇਕੱਲਾ ਹੀ ਇੱਕ ਕਮਰੇ ਵਿੱਚ ਬੰਦ ਰਹਿੰਦਾ ਹੈ। ਮੈਂ ਜਦੋਂ ਹੀ ਰੌਣਕ ਨੂੰ ਇਹ ਪੁੱਛਦੀ ਤਾਂ ਉਹ ਕਹਿੰਦਾ ਕਿ ਮਾਂ, ਮੇਰੇ ਟੈਸਟ ਹਨ, ਇਸ ਲਈ ਮੈਂ ਆਪਣੀ ਪੜ੍ਹਾਈ ਵਿੱਚ ਬਿਜ਼ੀ ਰਹਿੰਦਾ ਹਾਂ। ਮੈਂ ਰੌਣਕ ਦੀ ਬਹੁਤ ਹੀ ਚੰਗੀ ਤਰ੍ਹਾਂ ਪਰਵਰਿਸ਼ ਕੀਤੀ ਸੀ, ਇਸ ਲਈ ਮੈਨੂੰ ਮੇਰੇ ਬੇਟੇ ਦੇ ਵਿਗੜ ਜਾਣ ਦਾ ਡਰ ਨਹੀਂ ਸੀ। ਵੈਸੇ ਵੀ ਉਹ ਮੇਰੇ ਦਿਓਰ ਦੇ ਬੇਟੇ ਅਮਿਤ ਤੋਂ ਇਲਾਵਾ ਹੋਰ ਕਿਤੇ ਨਹੀਂ ਜਾਂਦਾ ਸੀ। ਰੌਣਕ ਦੇ ਟੈਸਟ ਵਿੱਚ ਕੁਝ ਦਿਨ ਹੀ ਰਹਿ ਗਏ ਸਨ, ਇਸ ਲਈ ਅੱਜ ਕੱਲ੍ਹ ਉਹ ਬਹੁਤ ਜ਼ਿਆਦਾ ਬਿਜ਼ੀ ਰਹਿਣ ਲੱਗਿਆ ਸੀ। ਹੁਣ ਮੇਰਾ ਕੰਮ ਵੀ ਬਹੁਤ ਵੱਧ ਰਿਹਾ ਸੀ। ਪਿਛਲੇ ਕੁਝ ਦਿਨਾਂ ਤੋਂ ਮੇਰੀ ਤਬੀਅਤ ਵੀ ਠੀਕ ਨਹੀਂ ਸੀ। ਮੈਨੂੰ ਚੱਕਰ ਆ ਰਹੇ ਸਨ। ਇੱਕ ਦਿਨ ਮੈਂ ਜਦੋਂ ਸਟੋਰ ਤੋਂ ਘਰ ਆਈ ਤਾਂ ਮੈਂ ਰੌਣਕ ਦੇ ਪੈਰਾਂ ਵਿੱਚ ਹੀ ਬੇਹੋਸ਼ ਹੋ ਕੇ ਡਿੱਗ ਪਈ। ਉਹ ਵੀ ਘਬਰਾ ਗਿਆ। ਉਹ ਜਲਦੀ ਮੈਨੂੰ ਨੇੜੇ ਦੇ ਕਲੀਨਿਕ ਲੈ ਕੇ ਗਿਆ। ਇਸ ਸਮੇਂ ਠੰਡ ਸੀ, ਪਰ ਫਿਰ ਵੀ ਮੇਰਾ ਸਾਰਾ ਸਰੀਰ ਪਸੀਨੇ ਨਾਲ ਭਿੱਜ ਰਿਹਾ ਸੀ। ਪਰ ਜੋ ਗੱਲ ਡਾਕਟਰ ਨੇ ਮੈਨੂੰ ਦੱਸੀ, ਡਾਕਟਰ ਦੀ ਗੱਲ ਸੁਣ ਕੇ ਮੇਰੇ ਹੋਸ਼ ਉੱਡ ਗਏ ਸਨ। ਮੈਨੂੰ ਮੇਰੇ ਕੰਨਾਂ ਉੱਤੇ ਯਕੀਨ ਹੀ ਨਹੀਂ ਰਿਹਾ। ਇਹ ਕਿਵੇਂ ਮੁਮਕਿਨ ਸੀ ਕਿ ਮੈਂ ਪ੍ਰੈਗਨੈਂਟ ਹੋ ਗਈ ਸੀ? ਇਹ ਗੱਲ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ। ਮੈਂ ਇੱਕ ਵਿਧਵਾ ਔਰਤ ਸੀ। ਮੇਰੇ ਪਤੀ ਦੀ ਮੌਤ ਨੂੰ ਤਾਂ ਕਈ ਸਾਲ ਹੋ ਗਏ ਸਨ। ਡਾਕਟਰ ਨੇ ਮੈਨੂੰ ਦੱਸਿਆ ਕਿ ਮੈਂ 3 ਮਹੀਨਿਆਂ ਦੀ ਪ੍ਰੈਗਨੈਂਟ ਹਾਂ। ਇਸ ਗੱਲ ਨੇ ਮੈਨੂੰ ਝੰਜੋੜ ਕੇ ਰੱਖ ਦਿੱਤਾ ਸੀ। ਮੈਂ ਡਾਕਟਰ ਨੂੰ ਪੁੱਛਿਆ ਕਿ ਤੁਹਾਨੂੰ ਕੋਈ ਗਲਤਫਹਿਮੀ ਤਾਂ ਨਹੀਂ ਹੋਈ? ਪਰ ਡਾਕਟਰ ਨੇ ਕਿਹਾ, ਨਹੀਂ, ਕੋਈ ਗਲਤਫਹਿਮੀ ਨਹੀਂ। ਮੈਂ ਆਪਣੀ ਰਿਪੋਰਟ ਚੱਕੀ ਅਤੇ ਚੁੱਪਚਾਪ ਕਲੀਨਿਕ ਤੋਂ ਬਾਹਰ ਆ ਗਈ। ਬਾਹਰ ਮੇਰਾ ਬੇਟਾ ਖੜ੍ਹਾ ਸੀ। ਮੈਨੂੰ ਦੇਖ ਕੇ ਫਿਕਰਮੰਦ ਹੁੰਦੇ ਹੋਏ ਪੁੱਛਣ ਲੱਗਿਆ ਕਿ ਮਾਂ, ਸਭ ਕੁਝ ਠੀਕ ਤਾਂ ਹੈ? ਤੁਸੀਂ ਅਚਾਨਕ ਰੌਣਕ ਦੇ ਇਸ ਸਵਾਲ ਤੇ ਮੈਂ ਬਹੁਤ ਘਬਰਾ ਗਈ ਸੀ। ਮੈਂ ਉਸ ਨੂੰ ਕਿਵੇਂ ਦੱਸਦੀ ਕਿ ਮੈਂ ਪ੍ਰੈਗਨੈਂਟ ਹਾਂ ਅਤੇ ਉਮਰ ਦਾ ਇਹ ਹਿੱਸਾ ਮੈਨੂੰ ਬਦਕਿਰਦਾਰ ਸਾਬਤ ਕਰ ਦਿੰਦਾ। ਮੈਨੂੰ ਤਾਂ ਖੁਦ ਨੂੰ ਇਹ ਯਕੀਨ ਨਹੀਂ ਹੋ ਰਿਹਾ ਸੀ, ਜਦੋਂ ਕਿ ਮੈਂ ਮੇਰੇ ਪਤੀ ਨੂੰ ਬਹੁਤ ਪਿਆਰ ਕਰਦੀ ਸੀ। ਮੇਰੇ ਪਤੀ ਦੀ ਮੌਤ ਤੋਂ ਬਾਅਦ ਮੇਰੀ ਜ਼ਿੰਦਗੀ ਵਿੱਚ ਅਜਿਹਾ ਕੋਈ ਮਰਦ ਨਹੀਂ ਆਇਆ ਸੀ ਜਿਸ ਨਾਲ ਮੇਰਾ ਕੋਈ ਸੰਬੰਧ ਹੁੰਦਾ, ਪਰ ਮੇਰੀ ਇਹ ਰਿਪੋਰਟ ਚੀਖ-ਚੀਖ ਕੇ ਮੈਨੂੰ ਦੱਸ ਰਹੀ ਸੀ ਕਿ ਮੇਰੇ ਪਤੀ ਦੀ ਜਗ੍ਹਾ ਕੋਈ ਹੋਰ ਲੈ ਚੁੱਕਿਆ ਸੀ। ਮੇਰੀਆਂ ਅੱਖਾਂ ਦੇ ਸਾਹਮਣੇ ਮੇਰੇ ਸਵਰਗਵਾਸੀ ਪਤੀ ਦਾ ਵਜੂਦ ਆਇਆ, ਪਰ ਮੈਂ ਆਪਣੇ ਪਤੀ ਨਾਲ ਬੇਵਫਾਈ ਕਰਨ ਦਾ ਕਦੇ ਸੋਚ ਵੀ ਨਹੀਂ ਸਕਦੀ ਸੀ, ਤਾਂ ਫਿਰ ਕਿਸੇ ਨਾਲ ਨਾਜਾਇਜ਼ ਸੰਬੰਧ ਬਣਾਉਣਾ ਤਾਂ ਬਹੁਤ ਹੀ ਵੱਡੀ ਗੱਲ ਸੀ। ਰੌਣਕ ਦੇ ਬਾਰ-ਬਾਰ ਪੁੱਛਣ ਤੇ ਮੈਂ ਉਸ ਨੂੰ ਕਹਿ ਦਿੱਤਾ ਕਿ ਕਮਜ਼ੋਰੀ ਦੇ ਕਾਰਨ ਹੀ ਚੱਕਰ ਆ ਗਿਆ ਸੀ, ਡਾਕਟਰ ਨੇ ਆਰਾਮ ਕਰਨ ਲਈ ਕਿਹਾ ਹੈ। ਮੇਰੀ ਗੱਲ ਸੁਣ ਕੇ ਰੌਣਕ ਕਹਿਣ ਲੱਗਿਆ ਕਿ ਜਦੋਂ ਤੋਂ ਪਾਪਾ ਦੀ ਮੌਤ ਹੋਈ ਹੈ, ਤੁਸੀਂ ਆਪਣਾ ਖਿਆਲ ਹੀ ਨਹੀਂ ਰੱਖਦੇ, ਤੁਸੀਂ ਆਰਾਮ ਨਾਲ ਸੋ ਜਾਇਆ ਕਰੋ। ਨੌਕਰਾਣੀ ਦੇ ਹੁੰਦੇ ਹੋਏ ਵੀ ਘਰ ਦੇ ਸਾਰੇ ਕੰਮ ਤੁਹਾਨੂੰ ਕਰਨੇ ਪੈਂਦੇ ਹਨ, ਫੇਰ ਨੌਕਰਾਣੀ ਦਾ ਕੀ ਫਾਇਦਾ? ਮੈਂ ਇੰਨਾ ਛੋਟਾ ਵੀ ਨਹੀਂ ਹਾਂ ਕਿ ਤੁਸੀਂ ਮੇਰੀ ਫਿਕਰ ਕਰੋ ਅਤੇ ਪਰੇਸ਼ਾਨ ਰਹੋ। ਮੈਂ ਜਾਣਦਾ ਹਾਂ ਕਿ ਪਾਪਾ ਦੇ ਜਾਣ ਤੋਂ ਬਾਅਦ ਤੁਹਾਨੂੰ ਮੇਰੀ ਬਹੁਤ ਜ਼ਿਆਦਾ ਫਿਕਰ ਹੈ, ਪਰ ਮਾਂ, ਇਹ ਮਤਲਬ ਨਹੀਂ ਕਿ ਤੁਸੀਂ ਆਪਣਾ ਹੀ ਖਿਆਲ ਨਾ ਰੱਖੋ। ਮੈਂ ਹੱਸਣ ਲੱਗੀ। ਪਹਿਲਾਂ ਹੀ ਮੈਂ ਰਾਜੂ ਦੇ ਅਚਾਨਕ ਜਾਣ ਤੇ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ ਅਤੇ ਹੁਣ ਸਾਲਾਂ ਬਾਅਦ ਇਸ ਖਬਰ ਨੇ ਮੈਨੂੰ ਹਿਲਾ ਕੇ ਰੱਖ ਦਿੱਤਾ ਸੀ। ਜੇਕਰ ਇਸ ਸਮੇਂ ਮੈਨੂੰ ਰੌਣਕ ਦਾ ਸਹਾਰਾ ਨਾ ਹੁੰਦਾ ਤਾਂ ਮੈਂ ਜੀਣ ਦੀ ਆਸ ਵੀ ਛੱਡ ਦਿੱਤੀ ਹੁੰਦੀ। ਪਰ ਕਦੇ-ਕਦੇ ਪਿਆਰ ਅਤੇ ਉਮੀਦ ਇਨਸਾਨ ਦੀਆਂ ਅੱਖਾਂ ਉੱਤੇ ਅਜਿਹੀ ਪੱਟੀ ਬੰਨ੍ਹ ਦਿੰਦੀ ਹੈ ਕਿ ਉਸ ਨੂੰ ਸਾਹਮਣੇ ਵਾਲੇ ਦੀਆਂ ਬੁਰਾਈਆਂ ਨਜ਼ਰ ਹੀ ਨਹੀਂ ਆਉਂਦੀਆਂ ਹਨ। ਸ਼ਾਇਦ ਮੇਰੇ ਨਾਲ ਵੀ ਅਜਿਹਾ ਹੀ ਹੋਇਆ ਸੀ। ਮੈਂ ਰੌਣਕ ਨੂੰ ਇੰਨਾ ਪਿਆਰ ਕਰਦੀ ਸੀ ਕਿ ਮੈਂ ਉਸ ਦੀ ਚੁੱਪੀ ਨੂੰ ਸਮਝ ਹੀ ਨਹੀਂ ਸਕੀ ਸੀ। ਮੈਂ ਘਰ ਆ ਗਈ। ਮੈਂ ਇਹੀ ਸੋਚ ਰਹੀ ਸੀ ਕਿ ਅਚਾਨਕ ਮੇਰੇ ਨਾਲ ਇਹ ਕੀ ਹੋ ਗਿਆ। ਮੈਂ ਆਪਣੇ ਬੇਟੇ ਨੂੰ ਅਤੇ ਦੁਨੀਆ ਵਾਲਿਆਂ ਨੂੰ ਕੀ ਜਵਾਬ ਦੇਵਾਂਗੀ? ਇਹ ਸਾਰੀਆਂ ਗੱਲਾਂ ਸੋਚ-ਸੋਚ ਕੇ ਮੇਰੀ ਤਬੀਅਤ ਜ਼ਿਆਦਾ ਖਰਾਬ ਹੋ ਗਈ ਸੀ। ਮੈਂ ਹੁਣ ਸੱਚ ਦਾ ਪਤਾ ਲਗਾਉਣਾ ਚਾਹੁੰਦੀ ਸੀ ਅਤੇ ਦੂਜੇ ਪਾਸੇ ਮੈਂ ਰੌਣਕ ਵਿੱਚ ਵੀ ਬਹੁਤ ਬਦਲਾਅ ਮਹਿਸੂਸ ਕਰ ਰਹੀ ਸੀ। ਇਸ ਗੱਲ ਨੇ ਮੈਨੂੰ ਵੀ ਹੈਰਾਨ ਕਰ ਦਿੱਤਾ ਸੀ। ਉਸ ਦੇ ਟੈਸਟ ਵਿੱਚ ਲਗਾਤਾਰ ਬਹੁਤ ਘੱਟ ਨੰਬਰ ਆ ਰਹੇ ਸੀ। ਉਸ ਦੀ ਮੈਡਮ ਨੇ ਮੈਨੂੰ ਇਹ ਦੱਸਿਆ ਸੀ ਕਿ ਅੱਜ ਕੱਲ੍ਹ ਰੌਣਕ ਦਾ ਧਿਆਨ ਕਿਤੇ ਹੋਰ ਪਾਸੇ ਹੈ, ਪਰ ਮੈਂ ਰੌਣਕ ਨਾਲ ਹਰ ਗੱਲ ਖੁੱਲ੍ਹ ਕੇ ਕਰ ਲੈਂਦੀ ਸੀ। ਰੌਣਕ ਉਮਰ ਦੇ ਜਿਸ ਪੜਾਅ 'ਤੇ ਸੀ, ਉਸ ਦੇ ਬਾਪ ਦੇ ਜਾਣ ਤੋਂ ਬਾਅਦ ਮੈਂ ਚਾਹੁੰਦੀ ਸੀ ਕਿ ਉਸ ਦਾ ਚਾਚਾ ਹੀ ਉਸ ਦੇ ਸਿਰ 'ਤੇ ਹੱਥ ਰੱਖੇ ਅਤੇ ਉਸ 'ਤੇ ਸਖਤ ਨਜ਼ਰ ਰੱਖੇ, ਤਾਂ ਕਿ ਉਹ ਕਿਸੇ ਵੀ ਗਲਤ ਰਾਹ 'ਤੇ ਨਾ ਚੱਲ ਸਕੇ। ਇਸ ਬਾਰੇ ਵਿੱਚ ਮੈਂ ਆਪਣੇ ਦਿਓਰ ਨਾਲ ਗੱਲ ਕੀਤੀ। ਉਹ ਕਹਿਣ ਲੱਗਿਆ ਕਿ ਭਾਬੀ, ਤੁਸੀਂ ਪਰੇਸ਼ਾਨ ਨਾ ਹੋਵੋ, ਮੈਂ ਰੌਣਕ ਵੱਲ ਪੂਰਾ ਧਿਆਨ ਦੇ ਰਿਹਾ ਹਾਂ। ਉਹ ਪੜ੍ਹਾਈ ਕਰਨ ਦੇ ਲਈ ਮੇਰੇ ਘਰ ਹੀ ਆਉਂਦਾ ਹੈ। ਅਮਿਤ ਅਤੇ ਰੌਣਕ ਸਾਰਾ ਦਿਨ ਪੜ੍ਹਾਈ ਕਰਦੇ ਰਹਿੰਦੇ ਹਨ।
ਰੌਣਕ ਵੀ ਮੇਰੀ ਬਹੁਤ ਫਿਕਰ ਕਰਨ ਲੱਗਿਆ ਸੀ। ਹੁਣ ਮੇਰਾ ਪੁੱਤਰ ਵੱਡਾ ਹੋ ਗਿਆ ਸੀ, ਪਰ ਮੈਂ ਇਸ ਪ੍ਰੈਗਨੈਂਸੀ ਦਾ ਕੀ ਕਰਦੀ? ਡਾਕਟਰ ਨੇ ਮੈਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਤੁਹਾਡੀ ਉਮਰ ਜ਼ਿਆਦਾ ਹੈ, ਇਸ ਲਈ ਤੁਸੀਂ ਅਬੋਰਸ਼ਨ ਦਾ ਤਾਂ ਬਿਲਕੁਲ ਵੀ ਨਾ ਸੋਚੋ। ਦੁਕਾਨ ਤੋਂ ਇਲਾਵਾ ਨਾ ਹੀ ਮੈਂ ਕਿਤੇ ਜਾਂਦੀ ਸੀ ਅਤੇ ਨਾ ਹੀ ਮੇਰਾ ਕਿਸੇ ਨਾਲ ਅਜਿਹਾ ਰਿਸ਼ਤਾ ਸੀ ਅਤੇ ਨਾ ਹੀ ਰੌਣਕ ਤੋਂ ਇਲਾਵਾ ਮੇਰੇ ਘਰ ਵਿੱਚ ਕੋਈ ਮਰਦ ਸੀ। ਮੇਰੇ ਲਈ ਇਹ ਹਕੀਕਤ ਜਾਣਨਾ ਬਹੁਤ ਔਖਾ ਸੀ ਕਿ ਆਖਰਕਾਰ ਇਹ ਕਿਵੇਂ ਹੋਇਆ ਸੀ। ਮੈਂ ਇਹ ਸੋਚਦੇ ਹੋਏ ਆਪਣੀ ਨੌਕਰਾਣੀ ਦੇ ਅੱਗੇ ਇੱਕ ਸ਼ਰਤ ਰੱਖ ਦਿੱਤੀ ਕਿ ਜੇਕਰ ਉਹ ਇੱਕ ਰਾਤ ਮੇਰੇ ਬਿਸਤਰੇ 'ਤੇ ਪੈ ਜਾਵੇ ਤਾਂ ਮੈਂ ਉਸ ਨੂੰ 10,000 ਰੁਪਏ ਇਨਾਮ ਵਿੱਚ ਦੇਵਾਂਗੀ। ਉਹ 10,000 ਰੁਪਏ ਦੀ ਰਕਮ ਸੁਣ ਕੇ ਖੁਸ਼ ਹੋ ਗਈ ਅਤੇ ਮੰਨ ਗਈ। ਫਿਰ ਮੈਂ ਉਸ ਨੂੰ ਆਪਣੇ ਬਿਸਤਰੇ 'ਤੇ ਪਾ ਕੇ ਅਤੇ ਉਸ ਦੇ ਮੂੰਹ 'ਤੇ ਚਾਦਰ ਦੇ ਕੇ ਕਿਹਾ ਕਿ ਜੋ ਵੀ ਹੋ ਜਾਵੇ, ਪਰ ਤੂੰ ਇੱਥੋਂ ਨਹੀਂ ਉੱਠੇਂਗੀ। ਫਿਰ ਮੈਂ ਹਾਲ ਵਿੱਚ ਖੁੱਲ੍ਹਣ ਵਾਲੇ ਕਮਰੇ ਦੀ ਖਿੜਕੀ ਦੇ ਕੋਲ ਜਾ ਕੇ ਛੁਪ ਗਈ। ਮੈਨੂੰ ਖੁਦ ਵੀ ਪਤਾ ਨਹੀਂ ਸੀ ਕਿ ਮੇਰੇ ਇਸ ਤਰ੍ਹਾਂ ਕਰਨ ਨਾਲ ਮੈਨੂੰ ਕੁਝ ਪਤਾ ਚੱਲੇਗਾ ਜਾਂ ਨਹੀਂ, ਮੇਰੇ ਨਾਲ ਇਹ ਸਭ ਕਰਨ ਵਾਲੇ ਦਾ ਮੈਨੂੰ ਪਤਾ ਚੱਲੇਗਾ ਵੀ ਜਾਂ ਨਹੀਂ। ਪਰ ਮੈਨੂੰ ਇਹ ਤਾਂ ਯਕੀਨ ਸੀ ਕਿ ਕਿਸੇ ਨੇ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਮੇਰੇ ਨਾਲ ਇਹ ਸਭ ਕੀਤਾ ਸੀ ਅਤੇ ਮੇਰੇ ਚਰਿੱਤਰ ਉੱਤੇ ਦਾਗ ਲਗਾਇਆ ਸੀ। ਕਾਫੀ ਸਮੇਂ ਤੱਕ ਖਿੜਕੀ ਕੋਲ ਖੜ੍ਹੀ ਰਹਿਣ 'ਤੇ ਵੀ ਕੋਈ ਹਲਚਲ ਨਾ ਹੋਈ। ਫਿਰ ਮੈਂ ਜਦੋਂ ਜਾਣ ਦਾ ਸੋਚਿਆ ਤਾਂ ਉਸੇ ਸਮੇਂ ਦਰਵਾਜ਼ਾ ਖੁੱਲ੍ਹਣ ਲੱਗਿਆ। ਉਹ ਸਭ ਕੁਝ ਦੇਖ ਕੇ ਤਾਂ ਮੇਰਾ ਸਾਹ ਹੀ ਰੁਕ ਗਿਆ ਕਿ ਅੱਧੀ ਰਾਤ ਨੂੰ ਕੋਈ ਹੋਰ ਨਹੀਂ ਬਲਕਿ ਮੇਰੇ ਕਮਰੇ ਵਿੱਚ ਤਾਂ ਮੇਰਾ ਆਪਣਾ ਬੇਟਾ ਹੀ ਆਇਆ ਸੀ। ਪਰ ਪਹਿਲਾਂ ਤਾਂ ਉਸ ਨੇ ਮੈਨੂੰ ਕਿਹਾ ਸੀ ਕਿ ਉਹ ਸਾਰੀ ਰਾਤ ਅਮਿਤ ਦੇ ਨਾਲ ਗੁਜ਼ਾਰਨ ਵਾਲਾ ਹੈ। ਮੈਂ ਰਾਤ ਹੋਣ ਤੋਂ ਪਹਿਲਾਂ ਇਹ ਗੱਲ ਦੀ ਤਸੱਲੀ ਵੀ ਕੀਤੀ ਸੀ ਕਿ ਉਹ ਪ੍ਰੀਤ ਦੇ ਘਰ ਹੈ ਜਾਂ ਨਹੀਂ। ਪ੍ਰੀਤ ਨੇ ਮੈਨੂੰ ਦੱਸਿਆ ਕਿ ਉਹ ਉਹਨਾਂ ਦੇ ਘਰ ਵਿੱਚ ਹੀ ਮੌਜੂਦ ਹੈ। ਫਿਰ ਉਹ ਮੇਰੇ ਕਮਰੇ ਵਿੱਚ ਕੀ ਕਰ ਰਿਹਾ ਸੀ? ਉਹ ਦੱਬੇ ਪੈਰਾਂ ਨਾਲ ਮੇਰੇ ਕਮਰੇ ਵਿੱਚ ਆਇਆ ਤਾਂ ਉਸ ਨੇ ਨੌਕਰਾਣੀ ਦੇ ਪੈਰਾਂ ਨੂੰ ਫੜ ਕੇ ਹਿਲਾਇਆ, ਜਿਵੇਂ ਉਹ ਚੈੱਕ ਕਰ ਰਿਹਾ ਹੋਵੇ ਕਿ ਮੈਂ ਗਹਿਰੀ ਨੀਂਦ ਵਿੱਚ ਸੋ ਰਹੀ ਹਾਂ ਜਾਂ ਨਹੀਂ। ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਉਹ ਇਹ ਸਭ ਕੀ ਕਰ ਰਿਹਾ ਹੈ, ਕਿ ਕਿਤੇ ਉਸ ਨੇ ਤਾਂ ਹੀ ਮੇਰੇ ਨਾਲ ਕੁਝ। ਇਹ ਸਭ ਸੋਚਦੇ ਹੋਏ ਹੀ ਮੈਨੂੰ ਸ਼ਰਮਿੰਦਗੀ ਮਹਿਸੂਸ ਹੋਣ ਲੱਗੀ। ਮੈਂ ਇੱਕ ਮਾਂ ਸੀ, ਮੈਂ ਆਪਣੇ ਬੇਟੇ ਬਾਰੇ ਅਜਿਹੀ ਗਲਤ ਗੱਲ ਕਿਵੇਂ ਸੋਚ ਸਕਦੀ ਸੀ? ਜਦੋਂ ਰੌਣਕ ਨੂੰ ਯਕੀਨ ਹੋ ਗਿਆ ਕਿ ਮੈਂ ਗੂੜ੍ਹੀ ਨੀਂਦ ਵਿੱਚ ਸੋ ਰਹੀ ਹਾਂ ਤਾਂ ਉਸ ਨੇ ਹੌਲੀ ਜਿਹੀ ਜਾ ਕੇ ਮੇਰੀ ਅਲਮਾਰੀ ਵਿੱਚੋਂ ਪੈਸੇ ਕੱਢ ਲਏ। ਮੈਂ ਜਿਵੇਂ ਹੀ ਆਪਣੇ ਕਮਰੇ ਦੇ ਦਰਵਾਜ਼ੇ ਤੋਂ ਬਾਹਰ ਨਿਕਲੀ ਤਾਂ ਮੈਨੂੰ ਦੇਖ ਕੇ ਰੌਣਕ ਦੇ ਹੋਸ਼ ਉੱਡ ਗਏ ਸੀ। ਜਿਵੇਂ ਹੀ ਉਸ ਨੇ ਮੈਨੂੰ ਆਪਣੇ ਸਾਹਮਣੇ ਖੜ੍ਹੀ ਦੇਖੀ ਤਾਂ ਮੈਂ ਗੁੱਸੇ ਵਿੱਚ ਰੌਣਕ ਤੋਂ ਪੁੱਛਿਆ ਕਿ ਇਹ ਸਭ ਕੀ ਹੈ? ਮੈਂ ਤੇਰੇ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕੀਤਾ ਸੀ। ਤਾਂ ਉਸ ਨੇ ਸ਼ਰਮਿੰਦਾ ਹੁੰਦੇ ਹੋਏ ਆਪਣਾ ਸਿਰ ਝੁਕਾ ਲਿਆ ਅਤੇ ਕਹਿਣ ਲੱਗਿਆ ਕਿ ਮੇਰੇ ਦਿਓਰ ਦੇ ਬੇਟੇ ਅਮਿਤ ਨੇ ਉਸ ਨੂੰ ਗਲਤ ਕੰਮਾਂ ਦੇ ਵਿੱਚ ਲਾ ਦਿੱਤਾ ਹੈ, ਜਿਸ ਦੇ ਲਈ ਉਸ ਨੂੰ ਪੈਸਿਆਂ ਦੀ ਜ਼ਰੂਰਤ ਹੁੰਦੀ ਹੈ ਅਤੇ ਉਹ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਸਾਰੀ ਰਾਤ ਇਹੀ ਕੰਮ ਕਰਦੇ ਹਨ। ਰੌਣਕ ਦੀ ਗੱਲ ਸੁਣ ਕੇ ਤਾਂ ਮੇਰੇ ਹੋਸ਼ ਉੱਡ ਗਏ ਸੀ, ਜਦੋਂ ਕਿ ਮੇਰੇ ਦਿਓਰ ਨੇ ਤਾਂ ਮੈਨੂੰ ਅਜਿਹਾ ਕੁਝ ਨਹੀਂ ਦੱਸਿਆ ਸੀ। ਜਦੋਂ ਮੇਰੇ ਬੇਟੇ ਨੇ ਮੈਨੂੰ ਇਹ ਦੱਸਿਆ ਕਿ ਚਾਚਾ ਜੀ ਨੂੰ ਆਪਣੇ ਪੁੱਤਰ ਦੀਆਂ ਹਰਕਤਾਂ ਬਾਰੇ ਪਤਾ ਹੈ। ਜਦੋਂ ਉਸ ਨੇ ਮੈਨੂੰ ਇੱਕ ਹੋਰ ਸੱਚ ਦੱਸਿਆ, ਉਸ ਦੀ ਗੱਲ ਸੁਣ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ ਸੀ। ਰੌਣਕ ਨੇ ਦੱਸਿਆ ਕਿ ਉਹ ਮੇਰੇ ਦੁੱਧ ਵਿੱਚ ਬੇਹੋਸ਼ੀ ਦੀ ਦਵਾਈ ਮਿਲਾ ਕੇ ਜਾਂਦਾ ਸੀ, ਕਿਉਂਕਿ ਚਾਚੇ ਨੇ ਉਸ ਨੂੰ ਅਜਿਹਾ ਕਰਨ ਦੇ ਲਈ ਕਿਹਾ ਸੀ। ਰੌਣਕ ਦੀ ਗੱਲ ਸੁਣ ਕੇ ਮੇਰੇ ਹੋਸ਼ ਉੱਡ ਗਏ ਸੀ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਸਾਲਾਂ ਬਾਅਦ ਮੇਰਾ ਦਿਓਰ ਮੇਰੀ ਜ਼ਿੰਦਗੀ ਵਿੱਚ ਆਇਆ ਵੀ ਤਾਂ ਇਹ ਸਭ ਦੁੱਖ ਲਿਖਣ ਦੇ ਲਈ। ਜਦੋਂ ਮੇਰੇ ਪਤੀ ਦੀ ਮੌਤ ਹੋ ਗਈ ਸੀ ਤਾਂ ਉਹਨਾਂ ਨੇ ਮੈਨੂੰ ਕੋਈ ਸਹਾਰਾ ਨਹੀਂ ਦਿੱਤਾ ਸੀ, ਪਰ ਫੇਰ ਵੀ ਮੈਨੂੰ ਇਸ ਗੱਲ ਦਾ ਕੋਈ ਦੁੱਖ ਨਹੀਂ ਸੀ। ਪਰ ਹੁਣ ਜਦੋਂ ਉਹਨਾਂ ਨੇ ਮੇਰੇ ਪੁੱਤ ਨੂੰ ਗਲਤ ਰਾਸਤੇ ਉੱਤੇ ਲਾ ਕੇ ਆਪਣੇ ਹੀ ਘਰ ਚੋਰੀ ਕਰਨਾ ਸਿਖਾ ਦਿੱਤਾ ਸੀ, ਜੋ ਉਸਨੇ ਕੀਤਾ ਸੀ ਉਹ ਮੇਰੀ ਨਜ਼ਰ ਵਿੱਚ ਬਹੁਤ ਵੱਡਾ ਗੁਨਾਹ ਸੀ। ਮੈਨੂੰ ਹਰ ਰੋਜ਼ ਬੇਹੋਸ਼ ਕਰਨ ਦਾ ਮਤਲਬ ਪਤਾ ਲੱਗ ਗਿਆ ਸੀ, ਜਦੋਂ ਕਿ ਵਿਆਹ ਵਾਲੇ ਦਿਨ ਮੇਰੇ ਪਤੀ ਨੇ ਮੈਨੂੰ ਇਹ ਗੱਲ ਸਮਝਾਈ ਸੀ ਕਿ ਪ੍ਰੀਤ ਦੀਆਂ ਆਦਤਾਂ ਠੀਕ ਨਹੀਂ ਹਨ, ਤੁਸੀਂ ਉਹਨਾਂ ਤੋਂ ਦੂਰ ਰਹਿਣਾ। ਪਰ ਉਸ ਸਮੇਂ ਮੈਂ ਰਾਜੂ ਦੀ ਗੱਲ ਨੂੰ ਸਮਝ ਨਾ ਸਕੀ। ਅੱਜ ਮੈਨੂੰ ਮੇਰੇ ਪਤੀ ਦੀ ਗੱਲ ਦਾ ਮਤਲਬ ਸਮਝ ਆਇਆ ਸੀ। ਪ੍ਰੀਤ ਨੇ ਅੱਜ ਫਿਰ ਮੇਰੀ ਹੱਸਦੀ ਖੇਡਦੀ ਦੁਨੀਆ ਨੂੰ ਬਰਬਾਦ ਕਰਕੇ ਰੱਖ ਦਿੱਤਾ ਸੀ। ਮੈਂ ਰੌਣਕ ਨੂੰ ਕਿਹਾ ਕਿ ਅੱਜ ਤੋਂ ਬਾਅਦ ਉਹ ਕਿਸੇ ਗਲਤ ਰਾਸਤੇ ਤੇ ਜਾਣ ਬਾਰੇ ਸੋਚੇਗਾ ਵੀ ਨਹੀਂ। ਮੈਂ ਖੁਦ ਅੱਧੀ ਰਾਤ ਨੂੰ ਹੀ ਪ੍ਰੀਤ ਦੇ ਘਰ ਪਹੁੰਚ ਗਈ। ਉਸ ਦੀ ਪਤਨੀ ਦੇ ਸਾਹਮਣੇ ਹੀ ਸਾਰੇ ਸਵਾਲ ਪੁੱਛਣ ਲੱਗੀ। ਪਹਿਲਾਂ ਤਾਂ ਉਹ ਕੁਝ ਨਾ ਬੋਲਿਆ, ਪਰ ਫਿਰ ਉਸ ਨੇ ਆਪਣੀ ਪਤਨੀ ਦੇ ਸਾਹਮਣੇ ਸਭ ਕੁਝ ਕਬੂਲ ਕਰ ਲਿਆ ਕਿ ਮੇਰੇ ਪਤੀ ਰਾਜੂ ਦੀ ਮੌਤ ਤੋਂ ਬਾਅਦ ਉਹਨਾਂ ਨੇ ਸਾਡੀ ਜ਼ਮੀਨ ਤੇ ਵੀ ਕਬਜ਼ਾ ਕਰ ਲਿਆ ਅਤੇ ਖੁੱਲ੍ਹੇ ਪੈਸਿਆਂ ਦੇ ਕਾਰਨ ਅਤੇ ਆਪਣੀ ਹੁੱਲੜਬਾਜ਼ੀ ਦੇ ਕਾਰਨ ਉਹ ਇਸ ਜਾਇਦਾਦ ਨੂੰ ਸੰਭਾਲ ਨਾ ਸਕਿਆ ਅਤੇ ਹਰ ਚੀਜ਼ ਵੇਚ ਦਿੱਤੀ। ਬਹੁਤ ਮੁਸ਼ਕਲ ਨਾਲ ਨੌਕਰੀ ਕਰਕੇ ਉਹ ਆਪਣਾ ਗੁਜ਼ਾਰਾ ਕਰ ਰਿਹਾ ਸੀ, ਪਰ ਬਾਹਰ ਤੋਂ ਤਾਂ ਉਹ ਬਹੁਤ ਵਧੀਆ ਲੱਗਦੇ ਸਨ, ਪਰ ਸੱਚਮੁੱਚ ਉਹ ਬਿਲਕੁਲ ਕੰਗਾਲ ਹੋ ਗਏ ਸਨ। ਉਹਨਾਂ ਕੋਲ ਕੁਝ ਵੀ ਨਹੀਂ ਬਚਿਆ ਸੀ। ਪਰ ਜਦੋਂ ਉਹਨਾਂ ਨੇ ਮੈਨੂੰ ਆਪਣਾ ਇੰਨਾ ਵੱਡਾ ਕਾਰੋਬਾਰ ਸੰਭਾਲਦੇ ਹੋਏ ਦੇਖਿਆ ਤਾਂ ਉਹਨਾਂ ਨੇ ਮੇਰੇ ਪੁੱਤਰ ਰੌਣਕ ਦੇ ਨਾਲ ਮਿਲ ਕੇ ਉਸ ਨੂੰ ਆਪਣਾ ਨਿਸ਼ਾਨਾ ਬਣਾਇਆ ਅਤੇ ਉਸ ਨੂੰ ਗਲਤ ਕੰਮਾਂ ਵਿੱਚ ਫਸਾ ਕੇ ਉਹ ਹਰ ਰੋਜ਼ ਮੇਰੇ ਨਾਲ ਗਲਤ ਕੰਮ ਕਰਦਾ ਰਿਹਾ। ਇੱਥੋਂ ਤੱਕ ਕਿ ਮੈਂ ਪ੍ਰੈਗਨੈਂਟ ਵੀ ਹੋ ਗਈ। ਉਸ ਨੇ ਸੋਚਿਆ ਕਿ ਜਦੋਂ ਮੈਂ ਪ੍ਰੈਗਨੈਂਟ ਹੋ ਜਾਵਾਂਗੀ ਤਾਂ ਮੈਂ ਆਪਣੀ ਬਦਨਾਮੀ ਦੇ ਡਰ ਕਾਰਨ ਉਸ ਨਾਲ ਵਿਆਹ ਕਰਵਾਉਣ ਬਾਰੇ ਸੋਚਾਂਗੀ, ਤਾਂ ਫਿਰ ਉਹ ਆਪਣੇ ਆਪ ਹੀ ਮੇਰੇ ਨਾਲ ਵਿਆਹ ਕਰਵਾ ਲਵੇਗਾ ਅਤੇ ਮੇਰੇ ਇਸ ਵੱਡੇ ਕਾਰੋਬਾਰ ਦਾ ਮਾਲਕ ਵੀ ਬਣ ਜਾਵੇਗਾ ਅਤੇ ਇਸ ਕਾਰਨ ਰੌਣਕ ਵੀ ਉਸ ਦੇ ਰਾਹ ਦਾ ਕੰਡਾ ਨਹੀਂ ਰਹੇਗਾ।
ਅੱਜ ਪ੍ਰੀਤ ਦੀ ਸੱਚਾਈ ਜਾਣ ਕੇ ਮੇਰੇ ਹੋਸ਼ ਉੱਡ ਗਏ ਸੀ ਅਤੇ ਪ੍ਰੀਤ ਮੇਰੇ ਲਈ ਇੱਕ ਵੱਡੀ ਪਰੇਸ਼ਾਨੀ ਬਣ ਕੇ ਖੜਾ ਹੋ ਗਿਆ ਸੀ। ਮੈਂ ਉਸ ਨੂੰ ਕਿਹਾ ਕਿ ਉਹ ਹੁਣ ਇਹ ਸੁਪਨਾ ਦੇਖਣਾ ਛੱਡ ਦੇਵੇ ਕਿ ਮੈਨੂੰ ਮਜਬੂਰ ਸਮਝ ਕੇ ਉਹ ਮੈਨੂੰ ਇਸਤੇਮਾਲ ਕਰਦਾ ਰਹੇਗਾ ਅਤੇ ਮੈਂ ਇਸਤੇਮਾਲ ਹੁੰਦੀ ਜਾਵਾਂਗੀ। ਮੈਂ ਉੱਥੋਂ ਨਿਕਲ ਕੇ ਸਿੱਧਾ ਪੁਲਿਸ ਸਟੇਸ਼ਨ ਗਈ। ਮੈਂ ਪ੍ਰੀਤ ਉੱਤੇ ਮੁਕੱਦਮਾ ਦਰਜ ਕਰਵਾਇਆ ਸੀ ਅਤੇ ਉਸ ਦੇ ਪੁੱਤਰ ਅਮਿਤ ਉੱਤੇ ਵੀ, ਜਿਸ ਨੇ ਮੇਰੇ ਪੁੱਤਰ ਨੂੰ ਇਸ ਕੰਮ ਤੇ ਲਾਇਆ ਸੀ। ਹੁਣ ਉਹ ਪਿਓ ਪੁੱਤਰ ਜੇਲ੍ਹ ਵਿੱਚ ਹਨ ਅਤੇ ਆਪਣੇ ਕੀਤੇ ਦੀ ਸਜ਼ਾ ਭੁਗਤ ਰਹੇ ਹਨ। ਪਰ ਪਰਮਾਤਮਾ ਦੀ ਕਿਰਪਾ ਨਾਲ ਅਜਿਹਾ ਹੋਇਆ ਕਿ ਮੇਰੀ ਪ੍ਰੈਗਨੈਂਸੀ ਦੀ ਪ੍ਰੋਬਲਮ ਆਪਣੇ ਆਪ ਹੀ ਠੀਕ ਹੋ ਗਈ ਸੀ। ਇਸ ਸਮੇਂ ਤੋਂ ਬਾਅਦ ਮੈਂ ਦੁਬਾਰਾ ਤੋਂ ਕਦੇ ਵੀ ਰਿਸ਼ਤਿਆਂ ਤੇ ਭਰੋਸਾ ਨਹੀਂ ਕੀਤਾ ਅਤੇ ਅੱਜ ਜਦੋਂ ਮੈਂ ਇਹ ਸਭ ਸੋਚਦੀ ਹਾਂ ਕਿ ਮੇਰਾ ਵਿਧਵਾ ਹੋਣਾ ਹੀ ਮੇਰੀ ਸਭ ਤੋਂ ਵੱਡੀ ਕਮਜ਼ੋਰੀ ਬਣ ਗਿਆ ਸੀ। ਸਾਡੇ ਸਮਾਜ ਵਿੱਚ ਵਿਧਵਾ ਔਰਤਾਂ ਨੂੰ ਜਿਉਣ ਦਾ ਹੱਕ ਕਿਉਂ ਨਹੀਂ ਦਿੱਤਾ ਜਾਂਦਾ? ਜਦੋਂ ਕਿ ਉਹ ਆਪਣੇ ਬੱਚੇ ਲਈ ਦੁਬਾਰਾ ਵਿਆਹ ਨਹੀਂ ਕਰਵਾਉਣਾ ਚਾਹੁੰਦੀ, ਤਾਂ ਉਸ ਨੂੰ ਕਿਉਂ ਜਲੀਲ ਕੀਤਾ ਜਾਂਦਾ ਹੈ ਕਿ ਉਸ ਨੂੰ ਆਪਣੇ ਪੁੱਤ ਨੂੰ ਛੱਡ ਕੇ ਦੁਬਾਰਾ ਵਿਆਹ ਕਰਵਾ ਲੈਣਾ ਚਾਹੀਦਾ ਸੀ? ਕੀ ਮੇਰੇ ਵਿਆਹ ਤੋਂ ਬਾਅਦ ਮੇਰੇ ਪੁੱਤ ਨੂੰ ਉਹ ਪਿਆਰ ਅਤੇ ਉਹ ਹੱਕ ਮਿਲਦਾ? ਦੋਸਤੋ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਨਾ। ਧੰਨਵਾਦ।